ਮੈਨੂੰ ਇੱਕ ਗੱਲ ਦੱਸ ਓਏ, ਜਿਹੜੀ ਜ਼ਮੀਨ ਪਿੱਛੇ ਨਾ ਲੜਦਾ ਰਹੇ, ਇੱਕ ਤਾਂ ਚੱਲ ਵਗ ਗਿਆ, ਜੇ ਤੈਨੂੰ ਕੁਛ ਹੋ ਗਿਆ, ਇਹ ਜਿਹੜੀ ਬਣਾਈ ਜਾਂਦੀ ਫਿਰ ਉਹਨੂੰ ਕੌਣ ਸਾਂਭੂ? ਹੈਂ?
ਆ ਜਿਹੜੀ
ਦਿਮਾਗ ਤੋਂ ਕੰਮ ਲੈ ਕੋਈ।
ਕੋਈ ਨਹੀਂ ਚਾਚਾ, ਗੌਰ ਕਰੂੰਗਾ ਤੇਰੀ ਗੱਲ ਤੇ। ਚਾਚਾ, ਹੱਥ ਬੰਨ੍ਹ ਕੇ ਇੱਕ ਬੇਨਤੀ ਕਰਦਾ, ਮੇਰੀ ਮਾਂ ਦਾ ਖਿਆਲ ਰੱਖੀਂ।
ਓਏ ਉਹ ਤਾਂ ਹੈਗਾ, ਉਹ ਤਾਂ ਕਹਿਣ ਦੀ ਲੋੜ ਹੀ ਨਹੀਂ।
ਇਹ ਤਾਂ ਤੂੰ ਸੋਚ ਹੁਣ, ਮਾਂ ਦਾ ਖਿਆਲ ਤਾਂ ਤੈਂ ਰੱਖਣਾ ਹੁਣ। ਆਹ ਜ਼ਮੀਨਾਂ ਜਮੂਨਾਂ ਕੁਛ ਨਹੀਂ ਦਿੰਦੀਆਂ। ਆਹ ਦੇਖ ਲਾ, ਇੱਕ ਤੇਰੀ ਸੱਜੀ ਬਾਂਹ ਵਗ ਗਈ, ਹੁਣ ਤਾਂ ਸੁਧਰ ਜੀਂ ਬਸ।
ਖਿੱਚ ਲੈ ਯਾਰ।
ਮਾਤਾ, ਚੁੱਪ ਕਰੋ। ਤੁਸੀਂ ਆਪਣੇ ਮੁੰਡੇ ਨੂੰ ਨਾ ਇੱਕ ਚੰਗੀ ਸੇਧ ਦਿਆ ਕਰੋ। ਮੈਨੂੰ ਲੱਗਦਾ ਹਜੇ ਵੀ ਉਹ ਸੁਧਰਨ ਦਾ ਨਾਂ ਲੈਂਦਾ ਨਹੀਂ।
ਚੰਗੀਆਂ ਸੇਧਾਂ ਦੇ ਦੇ ਹੀ ਥੱਕ ਗਈ ਮੈਂ, ਪਰ ਪਤਾ ਨਹੀਂ ਕਿਹੜੀ ਮਿੱਟੀ ਦਾ ਬਣਿਆ। ਜਿਹੜੀ ਗੱਲ ਮੈਂ ਕਹਿਨੀ ਆ, ਮੰਨਦਾ ਹੀ ਨਹੀਂ, ਸੁਣਦਾ ਹੀ ਨਹੀਂ।